ਰਸਤੇ 'ਚ ਕਈ ਦੁਕਾਨਾਂ ਅਸੀਂ ਵੇਖੀਆਂ ਵੀ ਪ੍ਰਵਾਸੀਆਂ ਦੀਆਂ ਦੁਕਾਨਾਂ ਸੀਗੀਆਂ ਤੇ ਬਹੁਤ ਇਕੱਠ ਸੀਗਾ ਉੱਥੇ। ਤੁਹਾਡੇ ਵੱਲ ਲੰਘੇ ਜਾ ਰਹੇ ਸੀਗੇ, ਤੁਸੀਂ ਇਕੱਲੇ ਬੈਠੇ ਸੀਗੇ। ਸਾਨੂੰ ਬੜਾ ਹੋਇਆ ਕਿ ਇੱਕ ਪੰਜਾਬੀ ਸਿੰਘ ਬੈਠਾ ਹੈ ਤੇ ਉਹ ਇਕੱਲਾ ਬੈਠਾ ਤੇ ਜਦ ਕਿ ਦੂਜੀਆਂ ਦੁਕਾਨਾਂ ਤੇ ਭੀੜ ਜ਼ਿਆਦਾ।
ਕਿ ਲੋਕ ਪਾਠ ਸ਼ਰਧਾ ਨਾਲ ਨਹੀਂ ਕਰਾਉਂਦੇ, ਇੱਕ ਲੋਕ ਦਿਖਾਵਾ ਹੈ, ਪੈਸੇ ਦਾ ਜਿਵੇਂ ਘਮੰਡ ਹੁੰਦਾ ਕਿ ਅਸੀਂ ਕਰਾ ਰਹੇ ਹਾਂ ਜੀ, ਸ਼ਰਧਾ ਨਾਲ ਨਹੀਂ, ਸੁਣਨਾ ਕਿਸੇ ਨੇ ਵੀ ਨਹੀਂ। ਡਾਕਟਰ ਹੈ ਆਪਣੇ ਬੱਚਿਆਂ ਨੂੰ ਡਾਕਟਰ ਬਣਾਉਂਦਾ ਹੈ, ਟੀਚਰ ਆਪਣੇ ਬੱਚਿਆਂ ਨੂੰ ਟੀਚਰ ਬਣਾਉਂਦਾ ਹੈ, ਤੇ ਜੋ ਪਾਠੀ ਸਿੰਘ ਹੈ ਉਹ ਆਪਣੇ ਬੱਚਿਆਂ ਨੂੰ ਇਹੀ ਕਹਿੰਦਾ ਵੀ ਕੁਝ ਪੜ੍ਹ ਲਿਖ ਕੇ ਕੁਝ ਹੋਰ ਕੰਮ ਕਰ ਲਓ, ਨਾ ਤਾਂ raagi singh ਬਣਨਾ ਨਾ ਹੀ pathi singh ਬਣਨਾ।
ਜੀ। ਹੂੰ ਹੂੰ
ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜਾ pathi singh ਹੈ ਉਹ ਅੰਦਰ ਕਮਰੇ ਦੇ ਵਿੱਚ ਜਾਂ ਜਿੱਥੇ ਡਰਾਇੰਗ ਰੂਮ ਦੇ ਵਿੱਚ ਪਾਠ ਪ੍ਰਕਾਸ਼ ਹੈ ਉਥੋਂ ਪਾਠ ਕਰੇ, ਤੇ ਮੈਂ ਚਾਹੇ ਰਸੋਈ 'ਚ ਕੰਮ ਕਰਾਂ, ਚਾਹੇ ਛੱਤ ਤੇ ਖੜਾ ਮੈਂ, ਮੈਨੂੰ ਉੱਥੇ ਤੱਕ pathi singh ਦੀ ਆਵਾਜ਼ ਸੁਣੇ।
ਜੀ।
ਪਰ ਬਹੁਤ ਸਾਰੇ ਲੋਕ ਐਸੇ ਵੀ ਨੇ ਜਿਹੜੇ ਇੱਕ ਵਾਰੀ ਪ੍ਰਕਾਸ਼ ਕਰਾ ਕੇ ਮੁੜ ਕੇ ਭੋਗ ਤੱਕ ਅੰਦਰ ਹੀ ਨਹੀਂ ਜਾਂਦੇ। ਗ੍ਰੰਥੀ ਸਿੰਘ ਨੂੰ ਕਹਿਣਾ ਪੈਂਦਾ, ਆਓ ਜੀ ਸਮਾਂ ਹੋ ਗਿਆ, ਅਰਦਾਸ ਕਰ ਲਓ। ਕੁਝ ਭੇਟਾ ਘੱਟ ਹੋਣ ਕਰਕੇ, ਪੈਸੇ ਘੱਟ ਹੋਣ ਕਰਕੇ, ਗੁਜ਼ਾਰਾ ਨਾ ਹੋਣ ਕਰਕੇ ਇਸ ਲਾਈਨ ਨੂੰ ਛੱਡਦੇ ਜਾ ਰਹੇ ਨੇ। ਕਿ ਇੱਥੇ ਜੇ ਸਿੱਖੀ ਦਾ ਪ੍ਰਚਾਰ ਬੰਦ ਹੋ ਜਾਵੇਗਾ ਨਾ, ਇੱਥੇ ਦੇਖਿਓ ਕਿ ਕਿਤਨੀਆਂ ਚਰਚਾਂ ਹੋ ਜਾਣਗੀਆਂ। ਅੱਜ ਉਹ ਗੱਲ ਸੱਚ ਹੋਈ ਹੈ ਜੀ। ਪਰ ਸਾਡੇ ਧਰਮ ਤੋਂ ਜਿਹੜੇ ਲੋਕ ਨੇ ਟੁੱਟਦੇ ਜਾ ਦੂਜੇ ਧਰਮਾਂ ਵੱਲ ਜਾ ਰਹੇ ਨੇ, ਦੂਜੇ ਧਰਮ ਖਿੱਚ ਰਹੇ ਨੇ। ਆਓ ਜੀ ਅਸੀਂ ਤੁਹਾਡਾ ਮਕਾਨ ਬਣਾ ਦਿੰਦੇ ਹਾਂ, ਤੁਹਾਡੇ ਬੱਚਿਆਂ ਦੀ ਫੀਸ ਅਦਾ ਕਰ ਦਿੰਦੇ ਹਾਂ। ਇਹ ਕੰਮ ਹੋ ਰਿਹਾ ਹੈ। ਆਪ ਭਾਵੇਂ ਪੂਰਾ ਦਿਨ ਨਾ ਨਹਾਉਣ, pathi singh ਪੈਰ ਧੋ ਕੇ ਬੈਠੋ ਜੀ, ਹੱਥ ਨਹੀਂ ਧੋ ਕੇ ਆਏ ਜੀ ਤੁਸੀਂ, ਤੁਸੀਂ ਲੇਟ ਆਏ ਹੋ ਜੀ। ਜਿਸ ਤਰ੍ਹਾਂ ਆਪਣੇ ਪਿਤਾ ਦੀ ਕੋਈ ਇੱਜ਼ਤ ਨਹੀਂ ਕਰਦਾ, ਆਪਾਂ ਉੱਥੇ ਜਾਣਾ ਨਹੀਂ। ਆਪਾਂ ਜੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰਪਿਤਾ ਮੰਨਦੇ ਹਾਂ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਚਾਹੇ ਉਹ ਕਿੱਡਾ ਹੀ ਵੱਡਾ ਧਨਾਢ ਹੈ, ਕਿੱਡਾ ਹੀ ਵੱਡਾ ਅਮੀਰ ਹੈ, ਉਹ ਪਾਠ ਪ੍ਰਕਾਸ਼ ਕਰਾ ਕੇ ਅੰਦਰ ਨਹੀਂ ਜਾ ਰਿਹਾ ਤੇ ਕਹਿ ਰਿਹਾ ਜੀ ਉੱਚੀ ਬੋਲੋ ਜੀ, ਬੋਲ ਕੇ ਸੁਣਾਓ ਜੀ, ਇਸ ਤਰ੍ਹਾਂ ਸਿੱਧੇ ਬੈਠੋ ਜੀ, ਇਸ ਤਰ੍ਹਾਂ ਖੜੋ ਜੀ, ਤਾਂ ਉੱਥੇ ਆਪਾਂ ਨੂੰ ਉਹ ਪਾਠ ਪ੍ਰੋਗਰਾਮ ਨਹੀਂ ਲੈਣਾ ਚਾਹੀਦਾ। ਮੇਰੇ ਵਰਗਾ ਕੀ ਕਰਦਾ ਹੈ, ਮੱਥਾ ਟੇਕਣ ਗਿਆ, ਫਟਿਆ ਹੋਇਆ ਨੋਟ ਦੇਖਿਆ ਵੀ ਕਿਤੇ ਨਹੀਂ ਚੱਲਦਾ, ਉਹ raagi singh ਨੂੰ ਭੇਟਾ ਕਰਦਾ।
ਮਹੀਨੇ ਦੇ ਵਿੱਚ ਤੁਹਾਨੂੰ ਕਿੰਨਾ ਕੁ ਕੰਮ ਆ ਜਾਂਦਾ ਸੀ?
ਦੋਸਤੋ, ਜ਼ਿੰਦਗੀ ਹਰ ਦਿਨ ਇਮਤਿਹਾਨ ਲੈਂਦੀ ਹੈ, ਹਰ ਪਲ ਇਮਤਿਹਾਨ ਲੈਂਦੀ ਹੈ ਔਰ ਕਈ ਵਾਰੀ ਤਾਂ ਬਾਰ-ਬਾਰ ਇਮਤਿਹਾਨ ਲੈਂਦੀ ਹੈ। ਪਰ ਇਨਸਾਨ ਉਹੀ ਹੁੰਦਾ ਹੈ, ਰੱਬ ਦੇ ਬੰਦੇ ਉਹੀ ਹੁੰਦੇ ਨੇ ਜੋ ਮੁਸ਼ਕਿਲ ਤੋਂ ਮੁਸ਼ਕਿਲ ਘੜੀ ਦੇ ਵਿੱਚ ਹੌਸਲੇ ਦੇ ਨਾਲ ਇੱਕ ਅਗਲਾ ਕਦਮ ਪੁੱਟਣ, ਨਾ ਕਿ ਆਪਣੇ ਪੈਰ ਪਿੱਛੇ ਨੂੰ ਕਰਨ। ਅਜਿਹੇ ਹੀ ਇਨਸਾਨਾਂ ਵਿੱਚੋਂ, ਅਜਿਹੇ ਹੀ ਰੱਬ ਦੇ ਬੰਦਿਆਂ ਵਿੱਚੋਂ ਇੱਕ ਨੇ ਦਵਿੰਦਰ ਸਿੰਘ ਜੀ, ਜਿਨ੍ਹਾਂ ਦੇ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ। ਸੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ ਹੌਸਲੇ ਦੇ ਵਿੱਚ। ਮੈਂ ਪ੍ਰਦੀਪ ਧੀਮਾਨ ਤੇ ਮੇਰੇ ਨਾਲ ਦਵਿੰਦਰ ਸਿੰਘ ਜੀ। ਦਵਿੰਦਰ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦਵਿੰਦਰ ਜੀ, ਜਿਵੇਂ ਮੈਂ ਕਿਹਾ ਕਿ ਜ਼ਿੰਦਗੀ ਇਮਤਿਹਾਨ ਲੈਂਦੀ ਹੈ, ਅੱਜ ਅਸੀਂ ਤੁਹਾਨੂੰ ਵੇਖਿਆ, ਸਾਨੂੰ ਮਹਿਸੂਸ ਹੋਇਆ ਕਿ ਸ਼ਾਇਦ ਤੁਸੀਂ ਇੱਕ ਇਮਤਿਹਾਨ ਵਿੱਚੋਂ ਹੀ ਲੰਘ ਰਹੇ ਹੋ। ਤਾਂ ਜਾਣਨਾ ਚਾਹਾਂਗੇ ਔਰ ਦਰਸ਼ਕਾਂ ਤੱਕ ਵੀ ਪਹੁੰਚਾਉਣਾ ਚਾਹਾਂਗੇ ਕਿ ਆਖਰ ਜ਼ਿੰਦਗੀ ਦੇ ਕਿਹੜੇ ਮੋੜ ਤੇ ਹੋ ਔਰ ਹੁਣ ਤੱਕ ਕੀ ਕੀ ਇਮਤਿਹਾਨ ਤੁਸੀਂ ਦੇ ਚੁੱਕੇ ਹੋ ਵਾਹਿਗੁਰੂ ਨੂੰ।
ਮੈਂ ਜੀ ਸੰਨ 1999 ਤੋਂ ਜੋ ਕਿ ਪਾਠੀਆਂ ਦੀ ਲਾਈਨ ਹੈ, ਉਹਦੇ ਵਿੱਚ ਕੰਮ ਕਰ ਰਿਹਾ।
ਜੀ।
ਤੇ ਤਕਰੀਬਨ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਾ ਸਮਾਂ ਹੈ ਜੋ ਕਿ ਲੋਕ ਪਾਠ ਸ਼ਰਧਾ ਨਾਲ ਨਹੀਂ ਕਰਾਉਂਦੇ, ਇੱਕ ਲੋਕ ਦਿਖਾਵਾ ਹੈ ਜਾਂ ਇੱਕ ਬਸ ਦਿਖਾਉਣ ਵਾਸਤੇ ਕਿ ਅਸੀਂ ਕਰਾਇਆ ਹੈ ਜੀ। ਸੋ ਉਸ ਕੰਮ ਤੋਂ ਮੈਂ ਚੱਲਦਾ ਹੋਇਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਪਾਠੀਆਂ ਦੀ ਕੀ ਸਿਚੁਏਸ਼ਨ ਹੈ ਕਿਸ ਤਰ੍ਹਾਂ ਦੇ ਹਾਲਾਤ ਨੇ।
ਜੀ,
ਜੇ ਭੇਟਾ ਜਿਸ ਤਰ੍ਹਾਂ ਦੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ ਉਹ ਬਹੁਤ ਘੱਟ ਹੈ ਤੇ ਅੱਜ ਕੱਲ੍ਹ ਦੀ ਮਹਿੰਗਾਈ ਜ਼ਿਆਦਾ ਹੈ।
ਜੀ,
ਦੇਖੋ, ਹਰ ਪਾਸੇ ਪੈਟਰੋਲ ਮਹਿੰਗਾ ਹੋ ਰਿਹਾ ਹੈ। ਅਸੀਂ ਕਿਸੇ ਚੀਜ਼ ਨੂੰ ਮਨਾ ਨਹੀਂ ਕਰਦੇ। ਪੈਟਰੋਲ ਉਹ ਵੀ ਸੀ ਜਦੋਂ 30 ਰੁਪਏ ਲੀਟਰ ਵੀ ਸੀ, ਤੇ ਮੇਰੇ ਤੋਂ ਪਹਿਲਾਂ ਵੀ ਸ਼ਾਇਦ ਕੋਈ 5 ਲੀਟਰ, 10 ਰੁਪਏ ਲੀਟਰ ਕੁਝ ਹੋਣਾ, ਜਾਂ ਮੰਨ ਲਓ ਫਿਰ 50 ਵੀ ਹੋਇਆ, ਹੁਣ 100 ਹੈ, 100 ਤੋਂ ਉੱਪਰ ਵੀ ਹੈ ਜੀ। ਅਸੀਂ ਮਨਾ ਨਹੀਂ ਕਰਦੇ ਕਿਸੇ ਨੂੰ, ਕੋਈ ਵਿਰੋਧ ਨਹੀਂ ਕਰਦੇ। ਸਰਕਾਰ ਅੱਜ ਕਹਿ ਦੇਵੇ ਕਿ ਅੱਜ 12 ਵਜੇ ਤੋਂ ਬਾਅਦ 150 ਰੁਪਇਆ ਲੀਟਰ ਹੋ ਗਿਆ ਜੀ, ਅਸੀਂ ਕੱਲ੍ਹ ਨੂੰ ਜਾ ਕੇ ਜ਼ਰੂਰ ਤੇਲ ਪਵਾਵਾਂਗੇ ਜੀ, ਕੋਈ ਮਨਾ ਨਹੀਂ ਕਰਦੇ ਜੀ। ਜੇ ਪਾਠੀ ਸਿੰਘ ਕਹਿ ਦੇਣ ਕਿ ਭੇਟਾ ਘੱਟ ਹੈ ਜੀ, ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰੀਏ ਜੀ, ਕੋਈ ਉਸ ਗੱਲ ਨੂੰ ਤਵੱਜੋ ਨਹੀਂ ਦਿੰਦਾ ਕਿ ਅਸੀਂ ਮਤਲਬ ਸੋਚੀਏ। ਬਹੁਤ ਸਾਰੇ ਇਹ ਨਹੀਂ ਕਿ ਕੁਝ ਕੁ ਪਿੰਡਾਂ ਦੇ ਵਿੱਚ, ਕੁਝ ਕੁ ਜਗ੍ਹਾ ਦੇ ਵਿੱਚ ਗ੍ਰੰਥੀ ਸਿੰਘਾਂ ਦੀ, ਪਾਠੀ ਸਿੰਘਾਂ ਦੀ ਕੁਝ ਮੰਨ ਲਓ ਪਿੰਡ ਦੇ ਲੋਕ ਨੇ ਜਿਹੜੇ, ਜਾਂ ਉੱਥੋਂ ਦੀ ਨਗਰ ਪੰਚਾਇਤ ਹੈ, ਉਹ ਮਦਦ ਵੀ ਕਰਦੇ ਨੇ ਬਹੁਤ ਪਿੰਡ ਚੰਗੇ ਵੀ ਨੇ, ਜਿਹੜਾ ਮੰਨ ਲਓ ਹੁਣ ਪਿਛਲੇ ਕਈ ਮਹੀਨਿਆਂ ਤੋਂ ਖਬਰਾਂ ਆ ਰਹੀਆਂ ਨੇ ਫੇਸਬੁੱਕ ਦੇ ਉੱਪਰ, YouTube ਦੇ ਉੱਪਰ ਕਿ ਉਸ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਨੂੰ ਪਿੰਡ ਦੀ ਪੰਚਾਇਤ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਘਰ ਬਣਾ ਕੇ ਦਿੱਤਾ ਜੀ, ਮੋਟਰਸਾਈਕਲ ਗਿਫਟ ਦਿੱਤਾ ਜੀ, ਉਹਦੇ ਬੱਚਿਆਂ ਦੀ ਫੀਸ ਦਾ ਖਰਚਾ ਚੱਕਿਆ ਜੀ।
ਜੀ।
ਪਰ ਉਹ ਕੁਝ ਕੁ ਜਗ੍ਹਾ ਤੇ ਹੈ, ਹਰੇਕ ਨਹੀਂ।
ਜੀ।
ਪਾਠੀ ਸਿੰਘ ਬਹੁਤ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰਦੇ ਨੇ। ਤਕਰੀਬਨ 48 ਘੰਟੇ ਦਿਨ ਰਾਤ ਜਾਗਣਾ ਪੈਂਦਾ ਹੈ ਜੀ। ਉਹਦੇ ਵਿੱਚੋਂ ਕਿਤੇ 700 ਰੁਪਇਆ ਮਿਲਦਾ 48 ਘੰਟਿਆਂ ਦਾ, ਕਿਤੇ 800 ਹੈ ਜੀ। ਇਹ ਪਟਿਆਲਾ ਸ਼ਹਿਰ ਹੈ, ਇੱਥੇ ਤਕਰੀਬਨ 1000 ਕੁ ਰੁਪਈਆ ਮਿਲਦਾ ਹੈ।
ਹੂੰ।
ਅਤੇ ਉਹਦੇ ਵਿੱਚ ਵੀ ਮੰਨ ਲਓ ਜਿਹੜਾ ਅੱਜ ਦਾ ਸਮਾਂ ਹੈ, ਬਹੁਤ ਚੰਗੇ ਚੰਗੇ ਪਾਠੀ ਸਿੰਘ ਜਿਹੜੇ ਵਧੀਆ ਨੇ, ਉਹ ਆਪਣੀ ਇਸ ਲਾਈਨ ਨੂੰ ਛੱਡਦੇ ਜਾ ਰਹੇ ਨੇ ਜੀ। ਡਾਕਟਰ ਹੈ, ਆਪਣੇ ਬੱਚਿਆਂ ਨੂੰ ਡਾਕਟਰ ਬਣਾਉਂਦਾ, ਟੀਚਰ ਆਪਣੇ ਬੱਚਿਆਂ ਨੂੰ ਟੀਚਰ ਬਣਾਉਂਦਾ, ਅਤੇ ਜੋ ਪਾਠੀ ਸਿੰਘ ਹੈ ਉਹ ਆਪਣੇ ਬੱਚਿਆਂ ਨੂੰ ਇਹੀ ਕਹਿੰਦਾ ਵੀ ਕੁਝ ਪੜ੍ਹ ਲਿਖ ਕੇ ਕੁਝ ਹੋਰ ਕੰਮ ਕਰ ਲਓ, ਨਾ ਤਾਂ raagi singh ਬਣਨਾ, ਨਾ ਹੀ pathi singh ਬਣਨਾ ਜੀ, ਕਿਉਂਕਿ ਇਸ ਲਾਈਨ ਦੇ ਵਿੱਚ ਅੱਗੇ ਪ੍ਰੋਗਰੈਸ ਨਹੀਂ ਹੈ।
ਜੀ। ਹੂੰ। ਹੂੰ। ਜੀ।
ਬੱਚਿਆਂ ਨੂੰ ਮੰਨ ਲਓ ਅੱਗੇ ਭਵਿੱਖ ਹੈ ਜਿਹੜਾ ਉਹ ਨਹੀਂ ਦਿਖ ਰਿਹਾ ਕੋਈ ਵੀ।
ਅੱਛਾ ਦਵਿੰਦਰ ਜੀ, ਮਾਫ ਕਰਨਾ ਮੈਂ ਵਿੱਚ ਰੋਕ ਰਿਹਾ, ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਮੇਰਾ ਇੱਕ ਬੇਟਾ ਹੈ ਜੀ, ਮੇਰੇ ਫਾਦਰ ਹੈ ਜੀ, ਮੇਰੀ ਵਾਈਫ ਹੈ।
ਇਹ ਅੱਛਾ, ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਸੀ?
ਮੇਰੇ ਫਾਦਰ ਸਾਹਿਬ ਬਿਜਲੀ ਬੋਰਡ 'ਚੋਂ ਰਿਟਾਇਰਮੈਂਟ ਹੋਏ ਸੀ।
ਤੇ ਹੁਣ ਬੇਟਾ ਕੀ ਕਰ ਰਿਹਾ ਜੀ?
ਬੇਟਾ ਪੜ੍ਹਦਾ ਜੀ।
ਕਿਹੜੀ ਕਲਾਸ 'ਚ ਹੈ ਜੀ?
7th class ਦੇ ਵਿੱਚ।
7th class 'ਚ।
ਹਾਂਜੀ।
ਕਦੋਂ ਮਨ ਵਿੱਚ ਆਇਆ ਜਾਂ ਬੱਚਿਆਂ ਨੂੰ ਵੇਖ ਕੇ ਮਨ ਵਿੱਚ ਆਇਆ ਕਿ ਨਹੀਂ ਹੁਣ ਕੁਝ ਵੱਖਰਾ ਕਰਨਾ ਹੀ ਪੈਣਾ?
ਮੈਂ ਤਕਰੀਬਨ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੰਨ 1999 ਤੋਂ ਇਸ ਲਾਈਨ ਦੇ ਵਿੱਚ।
ਕਿੰਨੀ ਉਮਰ ਸੀ ਜੀ ਉਦੋਂ ਤੁਹਾਡੀ?
ਉਦੋਂ ਹੋਣੀ ਜੀ 18-19 ਸਾਲ ਦੀ ਉਮਰ ਹੋਣੀ ਮੇਰੀ।
18-19 ਸਾਲ ਹੀ ਤੁਸੀਂ ਗੁਰੂ ਦੇ ਲੜ ਲੱਗ ਗਏ ਸੀਗੇ।
ਸ਼ੌਂਕ ਸੀਗਾ ਵੀ ਜਿਸ ਤਰ੍ਹਾਂ ਮੰਨ ਲਓ ਗੁਰਬਾਣੀ ਦੇ ਨਾਲ ਲੱਗ ਕੇ, ਜਿਸ ਤਰ੍ਹਾਂ ਮੰਨ ਲਓ ਤੁਹਾਡੇ ਘਰ ਅਖੰਡ ਪਾਠ ਸਾਹਿਬ ਹੈ, ਇੱਕ ਡਿਊਟੀ ਹੈ ਸ਼ੌਂਕੀ, ਇੱਕ ਡਿਊਟੀ ਸ਼ੌਂਕੀਆ ਤੌਰ 'ਤੇ ਲਾਉਣੀ ਹੈ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਸੇਵਾ ਦੇ ਵਿੱਚ ਕਿ ਹਾਂਜੀ ਇੱਕ ਸ਼ਾਮ ਦੀ ਡਿਊਟੀ ਮੈਂ ਇੱਕ ਲਗਾਉਣੀ ਹੈ ਜੀ, ਵੀ ਸ਼ੌਂਕ ਹੈ ਪਾਠ ਸਿੱਖਣਾ, ਵੀ ਆਪਾਂ ਨੇ ਸਿੱਖਣਾ ਹੈ ਕੁਝ।
ਜੀ। ਜੀ। ਜੀ।
ਪਰ ਨੌਕਰੀ ਦੀ ਬੜੀ ਤਲਾਸ਼ ਕੀਤੀ, ਨੌਕਰੀ ਨਹੀਂ ਮਿਲੀ ਜੀ।
ਹੂੰ। ਹੂੰ।
ਬਹੁਤ ਵਾਊਚਰ ਭਰੇ, ਬੜਾ ਕੁਝ ਫਾਰਮ ਭਰ ਕੇ ਵੀ ਦਿੱਤੇ, ਪਰ ਕੋਈ ਨੌਕਰੀ ਨਹੀਂ ਦਿੱਤੀ ਗਈ।
ਹੂੰ।
ਅਤੇ ਜਿਸ ਤਰ੍ਹਾਂ ਦੀ ਹੁਣ ਦੀ ਸਰਕਾਰ ਕਰ ਰਹੀ ਹੈ।
ਅੱਛਾ, ਜਦੋਂ ਬੰਦਾ ਕੋਈ ਫਾਰਮ ਭਰਦਾ ਤਾਂ ਇੱਕ ਉਮੀਦ ਹੁੰਦੀ ਆ ਵੀ ਜੇ ਟੈਸਟ ਆ ਗਿਆ ਤਾਂ ਮੈਂ ਕਲੀਅਰ ਕਰ ਜਾਣਾ, ਮੈਂ ਮਿਹਨਤ ਕਰਾਂਗਾ।
ਹਾਂ, ਬਿਲਕੁਲ ਬਿਲਕੁਲ।
ਜਦੋਂ ਤੁਸੀਂ ਰਿਜ਼ਲਟ ਵੇਖਣ ਜਾਂਦੇ ਸੀ ਉਦੋਂ ਕੀ ਆਉਂਦਾ ਸੀ ਮਨ 'ਚ?
ਕੁਛ ਵੀ ਨਹੀਂ ਜੀ ਨਤੀਜਾ ਸਾਹਮਣੇ ਆਉਂਦਾ ਸੀ। ਪਹਿਲੀ ਗੱਲ ਤਾਂ ਉਹਨਾਂ ਦਾ ਕੋਈ ਜਵਾਬ ਹੀ ਨਹੀਂ ਸੀ ਆਉਂਦਾ। ਜਿਸ ਤਰ੍ਹਾਂ ਅਗਲੇ ਕਹਿੰਦੇ ਨਾ ਵੀ ਅਸੀਂ ਲੈਟਰ ਭੇਜਾਂਗੇ ਜਾਂ ਕੋਈ ਵੀ ਮੰਨ ਲਓ ਆਏਗਾ, ਕੁਛ ਵੀ ਨਹੀਂ।
ਵੀ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਊਗਾ, ਫਿਰ ਮਨ ਉਦਾਸ ਹੁੰਦਾ।
ਹਾਂਜੀ ਹਾਂ, ਕੁਛ ਵੀ ਨਹੀਂ ਸੀ। ਹਾਂਜੀ, ਮੰਨ ਲਓ ਤੁਹਾਨੂੰ ਪਤਾ ਵੀ ਪਹਿਲਾਂ ਵਾਊਚਰ ਭਰਦੇ ਸੀਗੇ, 250 ਦਾ ਵਾਊਚਰ ਭਰੋ ਜੀ, 500 ਦਾ ਵਾਊਚਰ ਭਰੋ ਜੀ, ਬਹੁਤ ਸਾਰੇ ਭਰਦੇ ਸੀਗੇ।
ਹੂੰ। ਜੀ ਜੀ। ਹੂੰ।
ਮੰਨ ਲਓ ਕੋਈ ਵੀ ਮੰਨ ਲਓ ਰਿਜ਼ਲਟ ਅੱਜ ਤੱਕ ਆਇਆ ਨਹੀਂ।
ਹੂੰ।
ਰੁਜ਼ਗਾਰ ਦਫ਼ਤਰ ਦੇ ਵਿੱਚ ਵੀ ਕਿਤਨਾ ਚਿਰ ਮੇਰਾ ਕਾਰਡ ਚੱਲਦਾ ਰਿਹਾ, ਪਰ ਉਹਨਾਂ ਵੱਲੋਂ ਵੀ ਕੋਈ ਮਤਲਬ ਜੋਬ ਨਹੀਂ ਕੱਢੀ ਗਈ।
ਅੱਛਾ ਜੀ। ਅੱਛਾ, ਇੱਕ ਬੇਰੁਜ਼ਗਾਰੀ ਭੱਤਾ ਹੁੰਦਾ, ਉਹ ਵੀ ਤੁਸੀਂ ਭਰਿਆ ਸੀ?
ਨਹੀਂ, ਹਾਂ ਭਰਿਆ ਸੀਗਾ ਪਰ ਮਿਲਿਆ ਕੁਛ ਵੀ ਨਹੀਂ ਅੱਜ ਤੱਕ ਜੀ,
ਨਹੀਂ, ਬੇਰੁਜ਼ਗਾਰੀ ਭੱਤਾ ਤੱਕ ਨਹੀਂ ਤੁਹਾਨੂੰ ਦਿੱਤਾ ਗਿਆ।
ਬਿਲਕੁਲ ਵੀ ਨਹੀਂ ਮਿਲਿਆ ਜੀ।
ਹੂੰ।
ਤਕਰੀਬਨ 5-6 ਸਾਲ ਰਿਹਾ ਮੇਰਾ ਕਾਰਡ ਉੱਥੇ।
ਜੀ।
ਫਿਰ ਉਹਨਾਂ ਨੇ 8ਵੀਂ ਦਾ ਜੋ ਕਾਰਡ ਸੀ ਉਹ ਰੱਦ ਕਰ ਦਿੱਤਾ ਤੇ ਮੈਨੂੰ ਕਿਹਾ ਕਿ ਤੁਸੀਂ ਪਟਿਆਲੇ ਜਾ ਕੇ 10ਵੀਂ ਦਾ ਦੁਬਾਰਾ ਅਪਲਾਈ ਕਰੋ। 10ਵੀਂ ਦਾ ਵੀ ਅਪਲਾਈ ਕੀਤਾ ਮੈਨੇ, ਅੱਜ ਤੱਕ ਕੋਈ ਮੈਨੂੰ ਰੁਜ਼ਗਾਰ ਭੱਤਾ ਨਹੀਂ ਮਿਲਿਆ, ਕੋਈ ਨੌਕਰੀ ਨਹੀਂ ਮਿਲੀ।
ਜੀ।
ਫਿਰ ਇਸ ਸ਼ੌਂਕ ਨੂੰ ਮੈਨੂੰ ਕਿੱਤਾ ਬਣਾਉਣਾ ਪੈ ਗਿਆ ਤੇ ਮੈਂ ਚੱਲਦਾ ਰਿਹਾ। ਪਰ ਅੱਜ ਦੇ ਸਮੇਂ ਦੇ ਵਿੱਚ ਜੋ ਆ ਕੇ ਲੋਕ ਨੇ ਇਹ ਗੱਲ ਕਹਿ ਦਿੰਦੇ ਨੇ ਕਿ ਬਾਬਾ ਜੀ ਪਾਠ ਬੋਲ ਕੇ ਕਰਿਓ, ਉੱਚਾ ਕਰਿਓ ਆਪ,
ਜੀ। ਇਹ ਕਿਉਂ ਕਹਿੰਦੇ ਆ ਜੀ ਉਹ?
ਕਿਉਂਕਿ ਉਹਨਾਂ ਨੂੰ ਬਸ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਨਾ ਮਤਲਬ ਪੈਸੇ ਦਾ ਜਿਵੇਂ ਘਮੰਡ ਹੁੰਦਾ ਕਿ ਅਸੀਂ ਕਰਾ ਰਹੇ ਹਾਂ ਜੀ, ਸ਼ਰਧਾ ਨਾਲ ਨਹੀਂ, ਸੁਣਨਾ ਕਿਸੇ ਨੇ ਵੀ ਨਹੀਂ। ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਪਾਠੀ ਸਿੰਘ ਹੈ ਉਹ ਅੰਦਰ ਕਮਰੇ ਦੇ ਵਿੱਚ ਜਾਂ ਜਿੱਥੇ ਡਰਾਇੰਗ ਰੂਮ ਦੇ ਵਿੱਚ ਪਾਠ ਪ੍ਰਕਾਸ਼ ਹੈ ਉਥੋਂ ਪਾਠ ਕਰੇ, ਤੇ ਮੈਂ ਚਾਹੇ ਰਸੋਈ 'ਚ ਕੰਮ ਕਰਾਂ, ਚਾਹੇ ਛੱਤ ਤੇ ਖੜਾ, ਮੈਨੂੰ ਉੱਥੇ ਤੱਕ ਪਾਠੀ ਸਿੰਘ ਦੀ ਆਵਾਜ਼ ਸੁਣੇ ਕਿ ਪਾਠੀ ਸਿੰਘ ਪਾਠ ਕਰ ਰਿਹਾ।
ਜੀ, ਜੀ ਅੱਛਾ, ਇਹ ਕੋਈ ਡਾਊਟ ਵੀ ਆ ਉਹਨਾਂ ਨੂੰ ਵੀ ਪਾਠੀ ਸਿੰਘ ਪਾਠ ਨਹੀਂ ਕਰਦੇ, ਜੇ ਮਨ 'ਚ ਪੜ੍ਹ ਵੀ ਰਹੇ ਨੇ ਵੀ ਉਹ ਕਰ ਨਹੀਂ ਰਹੇ, ਕੀ ਇਹ ਵੀ ਕੋਈ ਡਾਊਟ ਹੁੰਦਾ ਉਹਨਾਂ ਲੋਕਾਂ ਨੂੰ?
ਤੇ ਆ ਨਹੀਂ, ਇਸ ਤਰ੍ਹਾਂ ਦਾ ਕੋਈ ਡਾਊਟ ਨਹੀਂ ਹੁੰਦਾ ਹੈਗਾ, ਕਿਉਂਕਿ ਪਾਠੀ ਸਿੰਘ ਤਾਂ ਆਪਣੀ ਡਿਊਟੀ ਨਿਭਾ ਰਿਹਾ ਜੀ।
ਜੀ।
ਹੁਣ ਕੋਈ ਵੀ ਹੈ ਜਿਹਦਾ ਰੋਜੀ ਰੋਟੀ ਹੀ ਇਹੀ ਹੈ, ਰੁਜ਼ਗਾਰ ਹੀ ਇਹੀ ਹੈ, ਉਹ ਕਿਉਂ?
ਜੀ।
ਨਾਲੇ ਜੇ ਮੰਨ ਲਓ ਕੋਈ ਅਗਲਾ ਕਹਿੰਦਾ ਵੀ ਕਰਦੇ ਨੇ ਜੀ, ਆਹ ਦੇਖੋ ਜੀ, ਆਹ ਰਿਪੋਰਟਾਂ ਨੇ ਜੀ, ਆਹ video ਨੇ ਜੀ, ਤਾਂ ਮੈਂ ਇਹ ਕਹਿਣਾ ਕਿ ਉਹ ਵੈਸੇ ਤਾਂ ਮੰਦਭਾਗੀ ਹੈ ਜੀ, ਜਿਸ ਤਰ੍ਹਾਂ ਦੀ video ਅੱਜ ਕੱਲ੍ਹ ਫੇਸਬੁੱਕ 'ਤੇ ਆ ਰਹੀ ਹੈ, ਕੋਈ ਮੋਬਾਈਲ ਚਲਾ ਰਿਹਾ ਹੈ, ਕੋਈ ਉਹ ਜਿਹੜੇ ਹੁੰਦੇ ਨੇ ਨਾ ਜਿਹੜੇ ਮੈਚਿਓਰ, ਜਿਹੜੇ ਅੱਜ ਕੱਲ੍ਹ ਦੇ ਨਵੇਂ ਨੇ, ਜਿਨ੍ਹਾਂ ਨੂੰ ਲੋੜ ਨਹੀਂ, ਜਿਨ੍ਹਾਂ ਨੂੰ ਲੋੜ ਆ ਆਪਦਾ ਪਰਿਵਾਰ ਪਾਲਣਾ, ਉਹ ਇਹ ਗਲਤੀ ਕਦੇ ਵੀ ਨਹੀਂ ਕਰਨਗੇ।
ਜੀ। ਹੂੰ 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 ਜੀ।
ਨਾਲੇ ਜੇ ਉਹ ਕਰਦੇ ਵੀ ਨੇ ਤਾਂ ਗੁਰੂ ਤੋਂ ਬੇਮੁਖ ਹੋ ਕੇ ਕੀ ਖੱਟ ਲੈਣਗੇ?
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਆਪਾਂ ਧੋਖਾ ਉਹਨਾਂ ਪਰਿਵਾਰ ਨਾਲ ਨਹੀਂ ਕਰ ਰਹੇ, ਗੁਰੂ ਸਾਹਿਬ ਨਾਲ ਕਰ ਰਹੇ ਹਾਂ, ਆਪਣੇ ਨਾਲ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਤਾਂ ਪੈਸੇ ਦੇ ਦੇਣੇ ਆ ਜੀ।
ਜੀ।
ਤੇ ਮਨ ਇਸ ਤਰ੍ਹਾਂ ਉੱਕ ਗਿਆ ਮੇਰਾ ਕਿ ਅਗਲੇ ਪਰਿਵਾਰ ਆਪ ਤਾਂ ਸੁੱਤਾ ਪਿਆ, ਸਾਰਾ ਪਰਿਵਾਰ ਸੁੱਤਾ ਪਿਆ। ਅਗੇ ਜੀ ਸਪੀਕਰ ਦੇ ਵਿੱਚ ਪਾਠ ਹੋਣਾ ਚਾਹੀਦਾ ਤੇ 24 ਘੰਟੇ ਸਪੀਕਰ ਔਨ ਰਹਿਣਾ ਚਾਹੀਦਾ ਜੀ। ਹੁਣ ਪਾਠੀ ਸਿੰਘ ਬੋਲ ਬੋਲ ਕੇ ਜਦ ਆਪਾਂ ਨੇ ਕੋਈ ਸੁਣਨਾ ਹੀ ਨਹੀਂ, ਕੋਈ ਮੰਨਣਾ ਹੀ ਨਹੀਂ। ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ, ਬਿਨ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ।
ਜੀ।
ਜੇ ਕੋਈ ਵੀ ਗੁਣ ਦਾ ਗਾਹਕ ਹੋਏਗਾ ਤਾਂ ਉਹਨੂੰ ਸੁਣਾਉਣ 'ਚ ਫਾਇਦਾ ਹੈ, ਨਹੀਂ ਇਸ ਤਰ੍ਹਾਂ ਦਾ ਬੋਲਣ ਦਾ ਫਿਰ ਕੰਧਾਂ ਨੂੰ ਸੁਣਾਉਣ ਦਾ ਤਾਂ ਕੋਈ ਫਾਇਦਾ ਨਹੀਂ।
ਬਿਲਕੁਲ।
ਠੀਕ ਹੈ ਨਾ ਜੀ।
ਜੀ।
ਗੁਰਦੁਆਰਾ ਸਾਹਿਬ ਰੋਜ਼ ਨਿਤਨੇਮ ਹੁੰਦਾ, ਮੰਦਰਾਂ ਵਿੱਚ ਆਰਤੀਆਂ ਹੁੰਦੀਆਂ ਨੇ, ਫਿਰ ਤਾਂ ਉਹ ਸਹੀ ਹੈ ਜੀ, ਕਿਉਂਕਿ ਆਪਾਂ ਉੱਥੇ ਹੈ ਹੀ ਨਹੀਂ ਕਿ ਆਪਾਂ ਨੂੰ ਸਪੀਕਰਾਂ ਰਾਹੀਂ ਸੁਣ ਰਹੇ ਹੈ ਕਿ ਆਰਤੀ ਹੋ ਰਹੀ ਹੈ, ਪਾਠ ਹੋ ਰਿਹਾ ਹੈ ਜੀ।
ਜੀ।
ਜਿਹਨੇ ਸੁਣਨਾ ਉਹਨੇ ਬਿਨਾਂ ਸਪੀਕਰ ਤੋਂ ਬਹਿ ਕੇ ਵੀ, ਬਹੁਤ ਪਰਿਵਾਰ ਐਸੇ ਵੀ ਨੇ ਜਿਹੜੇ ਇੱਕ ਓੰਕਾਰ ਤੋਂ ਲੈ ਕਰਕੇ 18 10 ਵੀਂ ਤੱਕ ਪੂਰਾ ਸੁਣਦੇ ਵੀ ਨੇ।
ਜੀ।
ਠੀਕ ਹੈ ਨਾ ਜੀ। ਪਰ ਬਹੁਤ ਸਾਰੇ ਲੋਕ ਐਸੇ ਵੀ ਨੇ ਜਿਹੜੇ ਇੱਕ ਵਾਰੀ ਪ੍ਰਕਾਸ਼ ਕਰਾ ਕੇ ਮੁੜ ਕੇ ਭੋਗ ਤੱਕ ਅੰਦਰ ਹੀ ਨਹੀਂ ਜਾਂਦੇ, ਗ੍ਰੰਥੀ ਸਿੰਘ ਨੂੰ ਕਹਿਣਾ ਪੈਂਦਾ ਆਓ ਜੀ ਸਮਾਂ ਹੋ ਗਿਆ ਅਰਦਾਸ ਕਰ ਲਈਏ।
ਜੀ।
ਇਸ ਤਰ੍ਹਾਂ ਦਾ ਹੈ। ਇਸ ਕਰਕੇ ਬਹੁਤ ਸਾਰੇ ਚੰਗੇ ਪਾਠੀ ਨੇ ਜਿਹੜੇ ਕੁਝ ਭੇਟਾ ਘੱਟ ਹੋਣ ਕਰਕੇ, ਪੈਸੇ ਘੱਟ ਹੋਣ ਕਰਕੇ, ਗੁਜ਼ਾਰਾ ਨਾ ਹੋਣ ਕਰਕੇ ਇਸ ਲਾਈਨ ਨੂੰ ਛੱਡਦੇ ਜਾ ਰਹੇ ਨੇ। ਆਉਣ ਵਾਲਾ ਸਮਾਂ, ਜਿਸ ਤਰ੍ਹਾਂ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਕੁਝ ਸਮਾਂ ਪਹਿਲਾਂ ਕਿਹਾ ਸੀਗਾ, 5-7 ਸਾਲ ਪਹਿਲਾਂ, ਕਿ ਇੱਥੇ ਜੇ ਸਿੱਖੀ ਦਾ ਪ੍ਰਚਾਰ ਬੰਦ ਹੋ ਜਾਵੇਗਾ ਨਾ, ਇੱਥੇ ਦੇਖਿਓ ਕਿ ਕਿਤਨੀਆਂ ਚਰਚਾਂ ਹੋ ਜਾਣਗੀਆਂ।
ਜੀ।
ਅੱਜ ਉਹ ਗੱਲ ਸੱਚ ਹੋਈ ਹੈ ਜੀ। ਮੁੜ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੂੰ ਪ੍ਰਚਾਰ ਕਰਨ ਵਾਸਤੇ ਦੁਬਾਰਾ ਜੋ ਕਿ ਇਹ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਕੀਤਾ ਗਿਆ ਹੈ।
ਜੀ।
ਅੱਜ ਚਰਚਾ ਵੀ ਬਹੁਤ ਹੋ ਗਈਆਂ। ਅਸੀਂ ਮਾੜਾ ਨਹੀਂ ਕਹਿੰਦੇ ਕਿ ਚਰਚਾਂ ਬੰਦ ਰਹੀਆਂ ਨੇ, ਕਿਉਂਕਿ ਕੋਈ ਵੀ ਹੈ ਬੰਦਾ ਆਪਣੇ ਧਰਮ ਵੱਲ ਨੂੰ ਖਿੱਚ ਰਿਹਾ ਹੈ ਕਿ ਆਓ ਜੀ ਅਸੀਂ ਤੁਹਾਡਾ ਬੱਚੇ ਦੀ ਫੀਸ ਭਰ ਦਿੰਦੇ ਹਾਂ, ਆਓ ਜੀ ਤੁਹਾਡਾ ਮਕਾਨ ਬਣਾ ਦਿੰਦੇ ਹਾਂ ਜੀ, ਆਓ ਜੀ ਤੁਹਾਡਾ ਖਰਚਾ ਚੱਕ ਲੈਂਦੇ ਹਾਂ। ਸਿੱਖ ਕੌਮ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਜੀ।
ਜੀ।
ਜੇ ਸਿੱਖ ਕੌਮ ਦੇ ਵਿੱਚ ਇਹ ਨਹੀਂ ਕਿ ਸਿੱਖ ਕੌਮ ਗਰੀਬ ਹੈ ਜੀ, ਬਹੁਤ ਪੈਸਾ ਸਿੱਖ ਕੌਮ ਕੋਲੇ, ਪਰ ਜੇ ਸਿੱਖ ਕੌਮ ਦੇ ਆਗੂ ਇਹ ਸੋਚਣ ਕਿ ਅਸੀਂ ਆਹ ਸਕੂਲ ਬਣਾਇਆ ਜੀ, ਇੱਥੇ ਬੱਚਿਆਂ ਲਈ ਪੜ੍ਹਾਈ ਫ੍ਰੀ ਹੈ ਜੀ, ਇਹ ਹਸਪਤਾਲ ਹੈ ਜੀ, ਇੱਥੇ ਇਲਾਜ ਫ੍ਰੀ ਹੈ, ਜਾਂ ਕੁਝ ਘੱਟ ਪੈਸਿਆਂ ਦੇ ਵਿੱਚ ਹੋ ਜਾਵੇ। ਫ੍ਰੀ ਨਹੀਂ ਕਰਨਾ, ਅਸੀਂ ਕਹਿੰਦੇ ਫ੍ਰੀ ਕਰ ਦਿਓ, ਫ੍ਰੀ ਨਾ ਕਰੋ, ਘੱਟ ਪੈਸਿਆਂ ਦੇ ਵਿੱਚ ਕਰੋ, ਪਰ ਕੋਈ ਕੰਮ ਵਧੀਆ ਹੋਵੇ ਤਾਂ ਜੋ ਸਾਡੇ ਧਰਮ ਦੇ ਨਾਲ ਸਿੱਖ ਜਿਹੜੇ ਲੋਕ ਨੇ ਉਹ ਜੁੜਨ।
ਜੀ।
ਠੀਕ ਹੈ ਨਾ ਜੀ। ਪਰ ਸਾਡੇ ਧਰਮ ਤੋਂ ਜਿਹੜੇ ਲੋਕ ਨੇ ਟੁੱਟਦੇ ਜਾਂ ਦੂਜੇ ਧਰਮਾਂ ਵੱਲ ਜਾ ਰਹੇ ਨੇ, ਦੂਜੇ ਧਰਮ ਖਿੱਚ ਰਹੇ ਨੇ, ਆਓ ਜੀ ਅਸੀਂ ਤੁਹਾਡਾ ਮਕਾਨ ਬਣਾ ਦਿੰਦੇ ਹਾਂ, ਤੁਹਾਡੇ ਬੱਚਿਆਂ ਦੀ ਫੀਸ ਅਦਾ ਕਰ ਦਿੰਦੇ ਹਾਂ, ਇਹ ਕੰਮ ਹੋ ਰਿਹਾ ਜੀ।
ਜੀ ਬਿਲਕੁਲ। ਦਵਿੰਦਰ ਜੀ, ਅੱਗੇ ਹੌਸਲੇ ਦੀ ਗੱਲ ਵੱਲ ਆਉਂਦੇ ਹਾਂ। ਕਿੰਨੇ ਸਾਲ ਫਿਰ ਤੁਸੀਂ ਪਾਠੀ ਸਿੰਘ ਵਜੋਂ ਆਪਣੀ ਸੇਵਾ ਨਿਭਾਈ ਤੇ ਕਦੋਂ ਤੁਸੀਂ ਹੁਣ ਆਪਣੀ ਦੁਕਾਨਦਾਰੀ ਵੱਲ ਆਉਣ ਬਾਰੇ ਸੋਚਿਆ?
ਮੈਨੂੰ ਜੀ ਇਹ 26ਵਾਂ ਸਾਲ ਜਾ ਰਿਹਾ ਜੀ, 27ਵਾਂ ਸਾਲ ਸ਼ੁਰੂ ਹੋਣ ਵਾਲਾ ਹੈ ਇਸ ਲਾਈਨ ਦੇ ਵਿੱਚ ਮੈਨੂੰ। ਤੇ ਮੈਨੂੰ ਹੁਣ ਮਨ ਅੱਕ ਗਿਆ ਕਿ ਜਿਸ ਤਰ੍ਹਾਂ ਆਪਣੀ ਕੋਈ ਕਦਰ ਹੀ ਨਹੀਂ, ਆਪਾਂ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ ਨਾ। ਹੁਣ ਤੁਸੀਂ ਮੇਰੇ ਤੋਂ ਕੁਝ ਪੁੱਛ ਰਹੇ ਹੋ, ਹੈ ਤਾਂ ਮੇਰੇ ਭਲੇ ਵਾਸਤੇ ਹੀ।
ਜੀ।
ਹੁਣ ਜੇ ਮੈਂ ਆਪਣੇ ਮੋਬਾਈਲ ਦੇ ਵਿੱਚ ਹੀ ਲੱਗਿਆ ਰਹਾਂ, ਕੋਈ ਆਪਣੇ ਇੱਧਰ ਉੱਧਰ ਧਿਆਨ ਕਰੀ ਜਾਵਾਂ, ਤੁਹਾਡੀ ਗੱਲ ਹੀ ਨਾ ਸੁਣਾਂ, ਫਿਰ ਤੁਸੀਂ ਕਹੋਗੇ ਯਾਰ ਮੈਂ ਆਪਣਾ ਟਾਈਮ ਵੀ ਛੱਡ ਕੇ ਆਇਆ, ਆਇਆ ਤਾਂ ਤੇਰੇ ਵਾਸਤੇ ਹੀ ਆ, ਪਰ ਤੁਸੀਂ ਸਰ ਮੇਰੀ ਗੱਲ ਨਹੀਂ ਸੁਣ ਰਹੇ ਜੀ, ਤੁਸੀਂ ਮੇਰੀ ਗੱਲ ਨਹੀਂ, ਫਿਰ ਉਹਦੇ 'ਚ ਮਨ ਅੱਕ ਜਾਂਦਾ ਵੀ ਚੱਲ ਛੱਡੋ ਪਰੇ, ਕੀ ਫਾਇਦਾ ਫਿਰ।
ਜੀ। ਜੀ।
ਇਸ ਕਰਕੇ ਮਨ ਅੱਕ ਗਿਆ ਕਿ ਜਦ ਅਗਲੇ ਨੇ ਸੁਣਨਾ ਹੀ ਨਹੀਂ, ਸਿਰਫ ਰੋਹਬ ਹੈ ਕਿ ਹਾਂ ਜੀ ਐਂ ਕਰੋ ਜੀ, ਉੱਚਾ ਬੋਲ ਕੇ ਸੁਣਾਓ ਜੀ, ਬੈਠੋ ਜੀ ਪੈਰ ਧੋ ਕੇ, ਆਪ ਭਾਵੇਂ ਪੂਰਾ ਦਿਨ ਨਾ ਨਹਾਉਣ, pathi singh ਪੈਰ ਧੋ ਕੇ ਬੈਠੋ ਜੀ, ਹੱਥ ਨਹੀਂ ਧੋ ਕੇ ਆਏ ਜੀ ਤੁਸੀਂ, ਤੁਸੀਂ ਲੇਟ ਆਏ ਹੋ ਜੀ, ਕੋਈ ਨਾ ਇਸ ਗੁਜ਼ਾਰਾ ਕਰਨਾ ਹੈ ਜੀ ਸਭ ਨੇ ਆਪਣਾ, ਸਭ ਆਪਣਾ ਆਪਣਾ ਜਿਸ ਤਰ੍ਹਾਂ ਵੀ ਹੈ, ਕੋਈ ਇੱਕ ਡਿਊਟੀ ਲਗਾ ਰਿਹਾ, ਕੋਈ ਦੋ ਡਿਊਟੀਆਂ ਲਗਾ ਰਿਹਾ ਪਾਠੀ ਸਿੰਘਾਂ ਨੇ, ਪਰ ਕੋਈ ਇਸ ਵੱਲ ਧਿਆਨ ਨਹੀਂ ਦੇ ਰਿਹਾ ਕਿ ਅਸੀਂ ਪਾਠੀ ਸਿੰਘਾਂ ਵਾਸਤੇ ਜੇ ਅਗਲਾ ਕਹਿ ਦੇਵੇ ਕਿ 7100 ਭੇਟਾ ਘੱਟ ਹੈ ਜੀ, 8100 ਦੇ ਦਿਓ ਜੀ, ਲਓ ਜੀ ਇਹਨਾਂ ਨੇ ਇੰਨੇ ਪੈਸੇ ਕਰਤੇ ਨੇ ਜੀ, ਇਹਨਾਂ ਦਾ ਲੁੱਟ ਮਚਾਈ ਹੋਈ, ਦੁਕਾਨਦਾਰੀਆਂ ਬਣਾਈਆਂ ਨੇ ਜੀ, ਆਹ ਕੁਝ ਹੋ ਰਿਹਾ ਜੀ।
ਜੀ। ਜੀ। ਅੱਛਾ ਦਵਿੰਦਰ ਜੀ, ਮਾਫ ਕਰਨਾ, ਮੈਂ ਸੌਰੀ ਵਿੱਚ ਗੱਲ ਕੱਟ ਰਿਹਾ। ਮਹੀਨੇ ਦੇ ਵਿੱਚ ਤੁਹਾਨੂੰ ਕਿੰਨਾ ਕੁ ਕੰਮ ਆ ਜਾਂਦਾ ਸੀ?
ਮਹੀਨੇ ਦੇ ਵਿੱਚ ਪਤਾ ਕੀ ਹੈ ਜੀ, ਜੋ ਆਪਾਂ ਸ਼੍ਰੋਮਣੀ ਕਮੇਟੀ ਮੁਤਾਬਕ ਇੱਕ ਇੱਕ ਪਾਠ ਵੀ ਕਰੀਏ ਤਾਂ ਆਪਾਂ 14 ਪਾਠ ਕਰ ਸਕਦੇ ਹਾਂ।
ਜੀ।
ਤੇ ਉਹਦੇ ਵਿੱਚ ਇਹ ਦੇਖ ਲਓ, ਕਦੇ ਜ਼ਰੂਰੀ ਤਾਂ ਨਹੀਂ ਵੀ ਆਪਾਂ ਨੂੰ ਹਰ ਰੋਜ਼ ਆਉਣਾ ਹੀ ਹੈ ਪਾਠ, ਕਦੇ ਆ ਵੀ ਜਾਂਦਾ ਕਦੇ ਨਹੀਂ ਵੀ। ਹੁਣ
ਇਸੇ ਲਈ ਮੈਂ ਪੁੱਛ ਰਿਹਾ ਵੀ ਕਿੰਨੇ ਕੁ ਦਿਨ ਤੁਹਾਨੂੰ ਡਿਊਟੀ ਨਿਭਾਉਣੀ ਪੈਂਦੀ, ਮਹੀਨੇ 'ਚ ਕਿੰਨੇ ਕੁ ਦਿਨ ਲੱਗ ਜਾਂਦੇ?
ਕਦੇ 4 ਵੀ ਆ ਜਾਂਦੇ ਆ ਜੀ ਅਖੰਡ ਪਾਠ ਸਾਹਿਬ, ਕਦੇ 5 ਵੀ ਹੋ ਜਾਂਦੇ ਆ। ਨਹੀਂ ਆਣ ਜਿਸ ਤਰ੍ਹਾਂ ਦਾ ਹੁਣ ਦਾ ਸਮਾਂ ਚੱਲ ਰਿਹਾ, ਹੜ੍ਹਾਂ ਦੀ ਸਥਿਤੀ ਹੈ ਤੇ ਉਹਦੇ ਵਿੱਚ ਹੁਣ ਘੱਟੋ ਘੱਟ 2.5 ਮਹੀਨਿਆਂ ਦੇ ਵਿੱਚ ਸਿਰਫ 2 ਹੀ ਪਾਠ ਆਏ ਆ।
ਜੀ, ਤੇ ਮਹੀਨੇ 'ਚ ਫਿਰ ਕਿੰਨਾ ਕੁ ਤੁਹਾਡਾ ਗੁਜ਼ਾਰੇ ਜੋਗਾ ਬਣ ਜਾਂਦਾ ਤੁਹਾਨੂੰ? ਕਮਾਈ ਕਿੰਨੀ ਕੁ ਹੋ ਜਾਂਦੀ ਆ ਮਹੀਨੇ ਦੀ?
10 ਪਾਠਾਂ ਦਾ ਲਗਾ ਲਓ ਜੀ 10,000 ਰੁਪਇਆ ਬਣੇਗਾ, ਜਾਂ ਜੇ 5 ਪਾਠ ਆਏ ਤਾਂ 5,000 ਰੁਪਇਆ ਬਣੇਗਾ।
ਤੇ 5 ਜਾਂ 10,000 'ਚ ਆਪਾਂ ਨੂੰ ਪਤਾ ਵੀ ਜੇ ਆਪਾਂ ਇੱਕ ਪਰਿਵਾਰ ਦਾ ਰਾਸ਼ਨ ਵੀ ਭਰਨਾ ਤਾਂ ਘੱਟੋ ਘੱਟ 3000 3500 'ਚ ਰਾਸ਼ਨ ਭਰਨਾ ਪੈਂਦਾ। ਤੇ ਫਿਰ ਗੁਜ਼ਾਰਾ ਕਿਵੇਂ ਕਰਦੇ ਸੀਗੇ? ਕਿਉਂਕਿ ਤੁਹਾਡਾ ਪਰਿਵਾਰ ਹੈ, ਤੁਹਾਡੇ ਪਿਤਾ ਜੀ ਵੀ ਨੇ, ਅੱਗੋਂ ਤੁਹਾਡੇ ਬੇਟੇ ਵੀ ਨੇ, ਧਰਮ ਪਤਨੀ ਵੀ ਹੈ, ਮਾਤਾ ਜੀ ਵੀ ਨੇ? ਮਾਤਾ ਜੀ ਹੈ ਨਹੀਂ। ਤੇ ਇੰਨੇ ਲੋਕਾਂ ਦਾ ਗੁਜ਼ਾਰਾ ਫਿਰ ਤੁਸੀਂ ਕਿਵੇਂ ਕਰਦੇ ਸੀ?
ਉਹਦੇ ਵਿੱਚ ਇਹ ਹੈ ਜੀ ਕਿ ਜਿਸ ਤਰ੍ਹਾਂ ਦਾ ਕੋਈ ਹੋਰ ਕੰਮ ਮੰਨ ਲਓ ਛੋਟਾ ਮੋਟਾ, ਜਿਸ ਤਰ੍ਹਾਂ ਨਹੀਂ ਕੋਈ ਪ੍ਰੋਗਰਾਮ ਆਇਆ ਤਾਂ ਕੋਈ ਜਿਸ ਤਰ੍ਹਾਂ ਦਿਹਾੜੀ ਚਲੇ ਗਏ, ਕਿਸੇ ਨਾਲ ਗੁਆਂਢੀਆਂ ਦੇ ਚਲੇ ਗਏ ਕੰਮ 'ਤੇ, ਜਾਂ ਕੋਈ ਵਿਆਹ ਸ਼ਾਦੀ ਦਾ ਕੰਮ ਪਕੜ ਲਿਆ, ਇਸ ਤਰ੍ਹਾਂ ਸੀ।
ਜੀ, ਹੂੰ ਹੂੰ ਜੀ,
ਕਿਉਂਕਿ ਤੁਹਾਨੂੰ ਪਤਾ ਵੀ ਘੱਟੋ ਘੱਟ ਜੇ ਖਰਚਾ ਨੋਰਮਲ ਵੀ ਚਲਾਉਣਾ ਹੈ ਤਾਂ 20,000 ਰੁਪਈਆ ਮਹੀਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ
ਠੀਕ ਹੈ ਨਾ ਜੀ। ਪਾਠੀ ਸਿੰਘਾਂ ਵਾਸਤੇ ਹੈ ਜੋ ਕਿ ਗ੍ਰੰਥੀ ਸਿੰਘਾਂ ਵਾਸਤੇ ਘੱਟੋ ਘੱਟ ਤਨਖਾਹ 20,000 ਹੋਣੀ ਚਾਹੀਦੀ ਹੈ।
ਜੀ।
ਜਿਸ ਤਰ੍ਹਾਂ ਇਹਦੇ ਵਿੱਚ ਕੋਈ ਫੰਡ ਨਹੀਂ ਕੱਟਦਾ ਸਾਡਾ ਕਿ ਸਾਨੂੰ ਚਲੋ ਬਾਅਦ ਦੇ ਵਿੱਚ ਕੋਈ ਮੰਨ ਲਓ ਐਟ ਏ ਟਾਈਮ ਕੋਈ ਬਿਮਾਰ ਹੋ ਗਿਆ ਜਾਂ ਕਿਸੇ ਦਾ ਐਕਸੀਡੈਂਟ ਹੋ ਗਿਆ, ਹੁਣ ਰਾਤ ਨੂੰ ਕੋਈ ਲੇਟ ਹੋ ਗਿਆ, ਡਿਊਟੀ ਲਗਾਉਣ ਜਾ ਰਿਹਾ, ਰੋਡ ਚੱਲ ਰਹੀ ਹੈ, ਕੋਈ ਐਕਸੀਡੈਂਟ ਕਰਕੇ ਟੱਕਰ ਮਾਰ ਕੇ ਚਲਿਆ ਗਿਆ, ਉਹਦਾ ਕੋਈ ਵਾਲੀ ਵਾਰਸ ਨਹੀਂ।
ਹੂੰ ਜੀ, ਹੂੰ ਹੂੰ
ਜਿਤਨਾ ਵੀ ਖਰਚਾ ਉਹ ਪਰਿਵਾਰ ਆਪ ਚੱਕੂਗਾ ਜੀ। ਕੋਈ ਵੀ ਅੱਗੇ ਆ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਮਦਦ ਨਹੀਂ ਕਰਦਾ ਜੀ ਇੱਥੇ ਆ ਕੇ।
ਜੀ।
ਸਾਰਾ ਖਰਚਾ ਉਹਨੂੰ ਆਪ ਕਰਨਾ ਪੈਂਦਾ ਜੀ। ਇਸ ਕਰਕੇ ਬਹੁਤ ਤੰਗੀ ਹੈ ਜੀ ਇਸ ਲਾਈਨ ਦੇ ਵਿੱਚ। ਕੋਈ ਵੀ ਮੰਨ ਲਓ ਸੰਸਥਾ ਹੈ, ਕੋਈ ਵੀ ਮੰਨ ਲਓ ਵੱਡੀ ਉਹ ਹੈ, ਪਾਠੀ ਸਿੰਘਾਂ ਬਾਰੇ ਕੁਝ ਵੀ ਸੋਚ ਨਹੀਂ ਰਹੇ ਜੀ।
ਜੀ। ਅੱਛਾ ਦਵਿੰਦਰ ਜੀ, ਹੁਣ ਆਉਂਦੇ ਆ ਤੁਹਾਡੇ ਹੌਸਲੇ ਦੀ ਗੱਲ ਵੱਲ। ਕਦੋਂ ਸੋਚਿਆ ਵੀ ਕੰਮ ਬਦਲਣਾ ਪੈਣਾ?
ਹੁਣ ਆਹੀ ਵੀ ਤਕਰੀਬਨ 2 ਸਾਲਾਂ ਤੋਂ ਚੱਲ ਰਹੀ ਹੈ ਜੀ।
2 ਸਾਲਾਂ।
ਹਾਂ, 2 ਸਾਲਾਂ ਤੋਂ, ਕਿ ਹੁਣ ਬਹੁਤ ਹੋ ਗਿਆ, ਵੈਸੇ ਵੀ 26 ਸਾਲ ਦਾ ਸਮਾਂ ਹੋ ਗਿਆ ਜੀ।
ਜੀ।
ਕਰਨ ਵਾਲੇ ਕਰ ਵੀ ਰਹੇ ਨੇ, ਪਰ ਜਿਹੜੇ ਕਹਿੰਦੇ ਨੇ ਵੀ ਚਲੋ ਆਪਾਂ ਨੂੰ ਕੀ ਫਰਕ ਪੈਂਦਾ, ਪਰ ਫਰਕ ਨਹੀਂ।
ਹੂੰ
ਜੇ ਆਪਾਂ ਕਹੀਏ ਨਾ ਕਿ ਜਿਸ ਤਰ੍ਹਾਂ ਆਪਣੇ ਪਿਤਾ ਦੀ ਕੋਈ ਇੱਜ਼ਤ ਨਹੀਂ ਕਰਦਾ, ਆਪਾਂ ਉੱਥੇ ਜਾਣਾ ਨਹੀਂ।
ਹੂੰ
ਆਪਾਂ ਜੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰਪਿਤਾ ਮੰਨਦੇ ਹਾਂ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਚਾਹੇ ਉਹ ਕਿੱਡਾ ਹੀ ਵੱਡਾ ਧਨਾੜ ਹੈ, ਕਿੱਡਾ ਹੀ ਵੱਡਾ ਅਮੀਰ ਹੈ, ਉਹ ਪਾਠ ਪ੍ਰਕਾਸ਼ ਕਰਾ ਕੇ ਅੰਦਰ ਨਹੀਂ ਜਾ ਰਿਹਾ ਤੇ ਕਹਿ ਰਿਹਾ ਜੀ ਉੱਚੀ ਬੋਲੋ ਜੀ, ਬੋਲ ਕੇ ਸੁਣਾਓ ਜੀ, ਇਸ ਤਰ੍ਹਾਂ ਸਿੱਧੇ ਬੈਠੋ ਜੀ, ਇਸ ਤਰ੍ਹਾਂ ਖੜੋ ਜੀ, ਤਾਂ ਉੱਥੇ ਆਪਾਂ ਨੂੰ ਉਹ ਪਾਠ ਪ੍ਰੋਗਰਾਮ ਨਹੀਂ ਲੈਣਾ ਚਾਹੀਦਾ।
ਜੀ।
ਕਿਉਂਕਿ ਜਦ ਇੱਜ਼ਤ ਹੀ ਨਹੀਂ, ਜਿਹਨੇ ਸੁਣਨਾ ਹੈ, ਬਹੁਤ ਐਸੇ ਗਰੀਬ ਵੀ ਨੇ, ਜਿਸ ਤਰ੍ਹਾਂ ਪ੍ਰਵਾਸੀ ਵੀ ਬਹੁਤ ਐਸੇ ਨੇ ਜਿਹੜੇ ਆ ਕੇ ਜਿਨ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਰਧਾ ਹੈ, ਉਹ ਆ ਕੇ ਪਾਠ ਕਰਾਉਂਦੇ ਵੀ ਨੇ, ਸੁਣਦੇ ਵੀ ਨੇ। ਸਗੋਂ ਉਹਨਾਂ ਦੇ ਘਰੇ ਆਪਾਂ ਨੂੰ ਵਧੀਆ ਪ੍ਰੋਗਰਾਮ ਕਰਕੇ ਦੇਣਾ ਤਾਂ ਜੋ ਅਗਲਾ ਯਾਦ ਕਰੇ।
ਜੀ।
ਸਤਿਗੁਰਾਂ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਚਾਹੇ ਆਪਾਂ ਨੂੰ ਦੋ ਪੈਸੇ ਘੱਟ ਮਿਲਦੇ ਹੋਣ, ਸਮਾਗਮ ਜਿਹੜਾ ਉਹਨਾਂ ਦਾ ਵਧੀਆ ਕਰਕੇ ਆਉਣਾ ਚਾਹੀਦਾ ਹੈ ਜੀ।
ਹੂੰ
ਜਿੱਥੇ ਆਪਾਂ ਨੂੰ ਲੱਗੇ ਕਿ ਨਹੀਂ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੈ, ਜੇ ਆਪਾਂ ਜਵਾਬ ਵੀ ਦੇ ਦਾਂਗੇ ਤਾਂ ਕੋਈ ਗੱਲ ਨਹੀਂ, ਕਿਉਂਕਿ ਸਤਿਗੁਰਾਂ ਦਾ ਸਤਿਕਾਰ ਵੱਡਾ ਹੈ ਜੀ।
ਹੂੰ
ਜਿਸ ਤਰ੍ਹਾਂ ਸਮਾਪਤੀ ਹੁੰਦੀ ਹੈ, ਭੋਗ ਪੈ ਜਾਂਦਾ ਹੈ, ਤੇ ਉੱਥੇ ਪਰਿਵਾਰ ਨੂੰ ਕਹਿਣਾ ਪੈਂਦਾ ਕਿ ਆਓ ਜੀ, ਰੁਮਾਲਾ ਸਾਹਿਬ ਮਹਾਰਾਜ ਨੂੰ ਭੇਟਾ ਕਰੋ ਜੀ, ਟਾਈਮ ਹੋ ਗਿਆ ਜੀ।
ਜੀ।
ਉਹ ਬਾਹਰ ਕੋਈ ਨਾ ਜੀ, ਮੈਂ ਹਲਵਾਈ ਨੂੰ ਦੇਖ ਆਵਾਂ ਜੀ, ਮੈਂ ਬਾਹਰ ਮੇਰੇ ਰਿਸ਼ਤੇਦਾਰ ਆਏ ਆ ਜੀ, ਇਸ ਤਰ੍ਹਾਂ ਬਿਜੀ ਹੋ ਜਾਂਦੇ। ਜਿਵੇਂ ਭੋਗ ਦੇ ਸ਼ਲੋਕ ਆਪਾਂ ਕਹਿੰਦੇ ਆ, ਨੌਵੇਂ ਮਹੱਲੇ ਦੇ ਸ਼ਲੋਕ ਜਦੋਂ ਸ਼ੁਰੂ ਹੁੰਦੇ ਨੇ, ਕੋਈ ਸੁਣ ਨਹੀਂ ਬਹਿੰਦਾ ਜੀ ਉਹਨਾਂ ਨੂੰ।
ਜੀ।
ਤੇ ਬਸ ਭੋਗ ਪੈ ਗਿਆ ਜੀ, ਭੇਟਾ ਦਿੱਤੀ ਜੀ, ਲੰਗਰ ਪਾਣੀ ਛਕਿਆ, ਚਲੋ ਜੀ।
ਜੀ।
ਇਸ ਕਰਕੇ ਜਿਹੜੇ ਬਹੁਤ ਸਾਰੇ ਵਧੀਆ ਪਾਠੀ ਸਿੰਘ ਨੇ, ਗੁਰੂ ਸਾਹਿਬ ਦਾ ਸਤਿਕਾਰ ਕਰਦੇ ਨੇ, ਉਹ ਅੱਜ ਦੇ ਸਮੇਂ ਨੂੰ ਦੇਖਦੇ ਹੋਏ ਇਹ ਲਾਈਨ ਛੱਡਦੇ ਜਾ ਰਹੇ। raagi singh ਨੇ, ਸਤਿਕਾਰ ਨਹੀਂ ਹੋ ਰਿਹਾ ਕੋਈ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਵੀ ਦੋ ਤਿੰਨ ਵਾਰੀ video ਆਈ ਹੈ, ਕੁਝ ਕਮੇਟੀ ਵਾਲਿਆਂ ਨੇ ਪੈਸੇ ਉਹਨਾਂ ਦੀ ਜੋ ਭੇਟਾ, ਉਹ ਕੀਰਤਨ ਭੇਟਾ ਰੱਖ ਲਈ।
ਜੀ ਜੀ।
ਜਾਂ ਮੇਰੇ ਵਰਗਾ ਕੀ ਕਰਦਾ ਹੈ, ਮੱਥਾ ਟੇਕਣ ਗਿਆ, ਫਟਿਆ ਹੋਇਆ ਨੋਟ ਦੇਖਿਆ ਵੀ ਕਿਤੇ ਨਹੀਂ ਚੱਲਦਾ, ਉਹ raagi singh ਨੂੰ ਭੇਟਾ ਕਰਿਆ।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਉਹ ਕਿਵੇਂ ਗੁਜ਼ਾਰਾ ਕਰੇਗਾ? ਹਾਂਜੀ,
ਜਦ ਤੁਸੀਂ ਨਹੀਂ ਚਲਾ ਰਹੇ ਤਾਂ raagi singh ਉਹਦਾ ਕੀ ਕਰੇਗਾ?
raagi singh ਕਿੱਥੋਂ ਚਲਾਉਣਗੇ? ਹਾਂਜੀ।
ਜੀ। ਅੱਛਾ ਦਵਿੰਦਰ ਜੀ, ਹੁਣ ਤੁਸੀਂ ਫਾਸਟ ਫੂਡ ਦਾ ਕੰਮ ਕਰਦੇ ਹੋ, ਕੀ ਕੁਝ ਬਣਾਉਂਦੇ ਹੋ?
ਮੈਂ ਤਾਂ ਜੀ ਹਜੇ ਸ਼ੁਰੂ ਕੀਤਾ ਹੈ ਕੁਲਚੇ ਛੋਲਿਆਂ ਦਾ ਕੰਮ, ਤੇ ਬਸ ਤਰ੍ਹਾਂ ਜਿਸ ਤਰ੍ਹਾਂ ਕੰਮ ਅੱਗੇ ਚੱਲੇਗਾ, ਵਧੇਗਾ, ਤਾਂ ਉਸ ਤਰ੍ਹਾਂ ਕੰਮ ਵਧਾ ਲਾਂਗੇ।
ਅੱਛਾ ਜੀ। ਹੂੰ ਕਿੰਨੇ ਕੁ ਦਿਨ ਹੋ ਗਏ ਜੀ ਹੁਣ ਸ਼ੁਰੂ ਕੀਤੇ ਨੂੰ?
ਮੈਨੂੰ ਤਕਰੀਬਨ 3 ਕੁ ਮਹੀਨੇ ਹੋ ਗਏ ਆ ਜੀ।
3 ਕੁ ਮਹੀਨੇ ਹੋ ਗਏ।
ਹਾਂਜੀ
ਤੇ ਇਹ ਕੰਮ ਠੀਕ ਹੈ ਹੁਣ ਬੈਠ ਰਿਹਾ, ਸਹੀ ਬੈਠ ਰਿਹਾ?
ਹਾਂਜੀ, ਹਜੇ 3 ਮਹੀਨੇ ਹੋਏ ਆ ਜੀ। ਬਾਕੀ ਆਪਣਾ ਕੁਆਲਿਟੀ 'ਤੇ ਹੈ, ਜਿਸ ਤਰ੍ਹਾਂ ਦਾ ਆਪਾਂ ਵਧੀਆ ਸਮਾਨ ਅਗਲਿਆਂ ਨੂੰ ਦੇਵਾਂਗੇ, ਕੁਆਲਿਟੀ ਦੇਵਾਂਗੇ, ਤਾਂ ਗਾਹਕ ਜਿਹੜਾ ਉਹ ਵਧੇਗਾ ਜੀ।
ਜੀ। ਹੂੰ ਅੱਛਾ ਦਵਿੰਦਰ ਜੀ, ਅਸੀਂ ਨਾ ਆ ਰਹੇ ਸੀਗੇ ਜਦੋਂ ਰਸਤੇ 'ਚ ਕਈ ਦੁਕਾਨਾਂ ਅਸੀਂ ਵੇਖੀਆਂ ਵੀ ਪ੍ਰਵਾਸੀਆਂ ਦੀਆਂ ਦੁਕਾਨਾਂ ਸੀਗੀਆਂ ਤੇ ਬਹੁਤ ਇਕੱਠ ਸੀਗਾ ਉੱਥੇ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਵੱਲ ਲੰਘੇ ਜਾ ਰਹੇ ਸੀਗੇ, ਤੁਸੀਂ ਇਕੱਲੇ ਬੈਠੇ ਸੀਗੇ। ਸਾਨੂੰ ਬੜਾ ਹੋਇਆ ਕਿ ਇੱਕ ਪੰਜਾਬੀ ਸਿੰਘ ਬੈਠਾ ਹੈ ਤੇ ਉਹ ਇਕੱਲਾ ਬੈਠਾ ਤੇ ਜਦ ਕਿ ਦੂਜੀਆਂ ਦੁਕਾਨਾਂ ਤੇ ਭੀੜ ਜ਼ਿਆਦਾ। ਇਹ ਕੀ ਮਾਨਸਿਕਤਾ ਲੱਗਦੀ ਹੈ ਤੁਹਾਨੂੰ?
ਇਹਦੇ ਵਿੱਚ ਪਤਾ ਕੀ ਹੈ ਜੀ, ਇਹਦੇ ਵਿੱਚ ਨੰਬਰ ਇੱਕ 'ਤੇ ਤਾਂ ਸਾਡੇ ਪੰਜਾਬੀ ਸਿੰਘ ਜਿਹੜੇ ਪਹਿਲਾਂ ਮੰਨ ਲਓ ਨਹੀਂ ਕੰਮ ਕਰ ਰਹੇ, ਉਹ ਵੀ ਸਾਡੀ ਕਮੀ ਹੈ।
ਜੀ। ਹੂੰ
ਜਿਸ ਤਰ੍ਹਾਂ ਦਾ ਹੁਣ ਦਾ ਮਾਹੌਲ ਹੈ, ਹੁਣ ਪੰਜਾਬੀ ਵੀਰ ਨੇ ਜਿਹੜੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਕੰਮ ਸ਼ੁਰੂ ਕਰ ਲਿਆ ਆਪਣਾ, ਕਿਉਂਕਿ ਜਿਸ ਤਰ੍ਹਾਂ ਦੇ ਪ੍ਰਵਾਸੀ ਨੇ ਮੰਨ ਲਓ ਇਹ ਆ ਕੇ ਕੰਮ ਪੰਜਾਬ ਦੇ ਵਿੱਚ ਹੀ ਕੰਮ ਕਰਕੇ, ਅਸੀਂ ਮਨਾ ਨਹੀਂ ਕਰਦੇ ਕਿਸੇ ਨੂੰ, ਕਿਉਂਕਿ ਇਹ ਪੰਜਾਬ ਹੈ, ਇਹ ਗੁਰੂ ਪੀਰਾਂ ਦੀ ਧਰਤੀ ਹੈ, ਸ਼ੁਰੂ ਤੋਂ ਹੀ ਲੋਕਾਂ ਨੂੰ ਸਭ ਨੂੰ ਓਟ ਦਿੰਦਾ ਹੈ ਜੀ, ਖਾਣ ਪੀਣ ਵਾਸਤੇ ਵੀ, ਚਾਹੇ ਰਹਿਣ ਵਾਸਤੇ ਵੀ, ਜਿਸ ਤਰ੍ਹਾਂ ਦਾ ਵੀ ਹੈ।
ਜੀ। ਜੀ। ਹੂੰ ਸਭ ਨੂੰ ਓਟ ਦਿੰਦਾ।
ਚਲੋ ਪ੍ਰਵਾਸੀ ਵੀਰ ਜਿਹੜੇ ਆਉਂਦੇ ਨੇ ਬਹੁਤ ਵਧੀਆ ਇੱਥੇ ਕੰਮ ਵੀ ਕਰਦੇ ਨੇ, ਆਪਦਾ ਪਰਿਵਾਰ ਪਾਲ ਵੀ ਰਹੇ ਨੇ, ਪਰ ਜਿਹੜੇ ਆ ਕੇ ਇੱਥੇ ਮੰਨ ਲਓ ਕੁਝ ਗਲਤ ਅਨਸਰਾਂ ਸ਼ਰਾਰਤਾਂ ਕਰਦੇ ਨੇ ਜਾਂ ਉਹ, ਤਾਂ ਇਸ ਕਰਕੇ ਪੰਜਾਬੀ ਵੀਰ ਹੁਣ ਕੁਝ ਅੱਗੇ ਆਏ ਨੇ ਕਿ ਚਲੋ ਆਪਾਂ ਵੀ ਕੰਮ ਸ਼ੁਰੂ ਕਰੀਏ।
ਜੀ। ਹੂੰ
ਪਰ ਉਹ ਜਿਸ ਤਰ੍ਹਾਂ ਦਾ ਚੱਲਣ ਚੱਲਿਆ ਆਉਂਦਾ ਕਿ ਸਾਡੇ ਜਿਹੜੇ ਲੋਕ ਨੇ ਉਹ ਪਹਿਲਾਂ ਤੋਂ ਇਹਨਾਂ ਕੋਲੋਂ ਖਾਣਾ ਮੰਨ ਲਓ ਪਸੰਦ ਕਰਦੇ ਨੇ, ਤਾਂ ਇਸ ਕਰਕੇ ਉਹਨਾਂ ਕੋਲ ਭੀੜ ਜ਼ਿਆਦਾ ਹੁੰਦੀ ਹੈ ਜੀ।
ਜੀ। ਹੂੰ ਜੀ।
ਪੰਜਾਬੀ ਸਿੰਘ ਚਾਹੇ ਮੰਨ ਲਓ ਕੋਈ ਵੀ ਹੈ, ਆਪਣੀ ਜਿੰਨਾ ਵੀ ਸਫਾਈ ਦੇ ਨਾਲ ਕੰਮ ਕਰਦੇ ਨੇ, ਪਰ ਹਜੇ ਉਹਨਾਂ ਕੋਲ ਮੰਨ ਲਓ ਥੋੜ੍ਹਾ ਜਿਹਾ ਰੁਝਾਨ ਘੱਟ ਹੈ ਗਾਹਕਾਂ ਦਾ। ਚਲੋ ਮੈਂ ਅਰਦਾਸ ਕਰਦੀ ਹਾਂ ਅਸੀਂ ਵੀ ਕਿ ਮਹਾਰਾਜ ਕਿਰਪਾ ਕਰਨ, ਜਿਸ ਤਰ੍ਹਾਂ ਸਾਡੇ ਪੰਜਾਬੀ ਵੀਰ ਅੱਗੇ ਕੰਮ ਕਰ ਰਹੇ ਨੇ, ਉਹਨਾਂ ਦਾ ਮਹਾਰਾਜ ਅੱਗੇ ਕਾਰੋਬਾਰ ਵਧਾਉਣ ਜੀ।
ਜੀ। ਜੀ।
ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਵਾਸੀ ਵੀਰਾਂ ਦਾ ਕੰਮ ਘੱਟ ਜਾਵੇ, ਪਰ ਜਿੱਥੇ ਵਧੀਆ ਨੇ, ਜਿਹੜੇ ਕੰਮ ਵਧੀਆ ਨੇ, ਉਹਨਾਂ ਕੋਲ ਜ਼ਰੂਰ ਜਾਓ।
ਹੂੰ
ਪਰ ਜੋ ਨਹੀਂ ਸਾਫ਼ ਸਫਾਈ ਰੱਖਦੇ, ਉਹਨਾਂ ਦਾ ਆਪਾਂ ਨੂੰ ਬਾਈਕਾਟ ਕਰਨਾ ਚਾਹੀਦਾ ਵਾ।
ਜੀ।
ਜੋ ਵਧੀਆ ਸਮਾਨ ਨਹੀਂ ਖਵਾਉਂਦੇ ਜਾਂ ਘਟੀਆ ਥੋੜ੍ਹਾ ਲੋ ਕੁਆਲਿਟੀ ਦਾ ਸਮਾਨ ਲੈ ਕੇ ਆਉਂਦੇ ਨੇ ਜਾਂ ਸਫਾਈ ਨਹੀਂ। ਜਿਸ ਤਰ੍ਹਾਂ ਕੋਈ ਮੈਂ ਇੱਕ ਇੱਥੇ ਚੌਂਕ ਦੇ ਵਿੱਚ ਗਿਆ, ਉੱਥੇ ਇੱਕ ਪ੍ਰਵਾਸੀ ਹੈ, ਉਹਨਾਂ ਨੇ ਮਤਲਬ ਕੁਲਚੇ ਦਾ ਹੀ ਕੰਮ ਸ਼ੁਰੂ ਕੀਤਾ ਹੋਇਆ।
ਜੀ।
ਵੈਸੇ ਉਹ ਜੋ ਤੰਬਾਕੂ ਹੈ ਉਹ ਖਾ ਰਿਹਾ ਸੀ ਅਤੇ ਉੱਥੇ ਬੱਚੇ ਗਏ, ਸਕੂਲ ਤੋਂ ਛੁੱਟੀ ਹੋਈ ਅਤੇ ਉਹਨਾਂ ਨੇ ਜਾ ਕੇ ਕਿਹਾ ਵੀ ਸਾਨੂੰ kulcha ਦੇ ਦਿਓ, ਅਤੇ ਉਹਨੇ ਉਸ ਤਰ੍ਹਾਂ ਹੀ ਮੈਂ ਦੇਖ ਰਿਹਾ ਉਸ ਨੂੰ ਕਿ ਉਹਨੇ ਹੱਥ ਨਹੀਂ ਧੋਤੇ, ਕੁਝ ਵੀ ਨਹੀਂ ਕੀਤਾ, ਜਿਸ ਤਰ੍ਹਾਂ ਦੇ ਤੰਬਾਕੂ ਵਾਲੇ ਹੱਥ ਸੀ ਉਸੇ ਤਰ੍ਹਾਂ ਹੀ ਬੱਚਿਆਂ ਨੂੰ kulcha ਬਣਾ ਕੇ ਦਿੱਤਾ ਉਹਨੇ, ਜੋ ਕਿ ਮੈਂ ਕਹਿੰਦਾ ਬਹੁਤ ਗਲਤ ਗੱਲ ਹੈ।
ਜੀ।
ਬੱਚੇ ਨੇ, ਕਿਸੇ ਦੀ ਸਿਹਤ ਖਰਾਬ ਹੋ ਸਕਦੀ ਹੈ।
ਜੀ।
ਤੁਸੀਂ ਨਹੀਂ ਕੋਈ ਕੰਮ ਕਰਨਾ, ਕੋਈ ਗੱਲ ਨਹੀਂ, ਬੱਚਿਆਂ ਨੂੰ ਜਵਾਬ ਦੇ ਦਿਓ ਜਾਂ ਫਿਰ ਆਪਣਾ ਸੁੱਚਮ ਰੱਖ ਕੇ ਸਫਾਈ ਦੇ ਨਾਲ, ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ ਵੱਧ ਤੋਂ ਵੱਧ।
ਬਿਲਕੁਲ। ਅੱਛਾ, ਤੁਸੀਂ ਕਿਹਾ ਵੀ ਘਟੀਆ ਕੁਆਲਿਟੀ ਦਾ ਸਮਾਨ, ਇਹ ਮਾਰਕੀਟ 'ਚ ਆਮ ਮਿਲਦਾ ਵੀ ਘਟੀਆ ਤੇ ਵਧੀਆ ਦੋਨੇ ਕੁਆਲਿਟੀ ਦੇ ਸਮਾਨ ਮਿਲਦੇ ਆ?
ਹਾਂ, ਮਾਰਕੀਟ ਦੇ ਵਿੱਚ ਸਭ ਕੁਝ ਮਿਲਦਾ ਹੈ ਜੀ। ਜਿਸ ਤਰ੍ਹਾਂ ਮੰਨ ਲਓ ਬਟਰ ਹੈ, ਬਟਰ ਅਮੂਲ ਦਾ ਵੀ ਹੈ, ਡਿਲੀਸ਼ੀਅਸ ਦਾ ਵੀ ਹੈ, ਕੁਝ ਉਹ ਤੋਂ ਲੋ ਕੁਆਲਿਟੀ ਵੀ ਹੈ।
ਜੀ।
ਅਤੇ ਉਹ ਜਿਸ ਤਰ੍ਹਾਂ ਹੁਣ ਕੋਈ ਕਿਸੇ ਨੇ ਆਪਣਾ ਕੰਮ ਚਲਾਉਣਾ ਹੈ ਵੀ ਚਲੋ ਆਪਾਂ ਜ਼ਿਆਦਾ ਬਚਾਉਣੇ, ਉਹ ਲੋ ਕੁਆਲਿਟੀ ਦਾ ਸਮਾਨ ਲੈ ਕੇ ਆਏਗਾ।
ਜੀ। ਮੈਂ ਜ਼ਿਆਦਾ ਬਚਾਉਣੇ ਆ, ਪਰ ਉਹਦਾ ਨੁਕਸਾਨ ਤਾਂ ਹੁੰਦਾ ਹੀ ਹੋਊ।
ਨੁਕਸਾਨ ਤਾਂ ਹੈਗਾ ਜੀ, ਕਿਉਂਕਿ ਉਹ ਲੋ ਕੁਆਲਿਟੀ ਹੈ ਜੀ।
ਜੀ।
ਜਿਹੜੇ ਅਮੂਲ ਦੀ ਆਪਾਂ ਰੀਸ ਨਹੀਂ ਕਰ ਸਕਦੇ, ਡਿਲੀਸ਼ੀਅਸ ਹੈ ਉਹਦੀ ਆਪਾਂ ਰੀਸ ਨਹੀਂ ਕਰ ਸਕਦੇ, ਉਹ ਵਧੀਆ ਕੁਆਲਿਟੀ 'ਚ ਨੇ।
ਜੀ।
ਹਾਂ, ਥੋੜ੍ਹਾ ਜਿਹਾ ਕੋਸਟਲੀ ਜ਼ਰੂਰ ਨੇ ਜੀ, ਪਰ ਜਿਹੜਾ ਗਾਹਕ ਦੀ ਸਿਹਤ ਨੂੰ ਉਹਦੇ ਨਾਲ ਕੋਈ ਨੁਕਸਾਨ ਨਹੀਂ ਹੈ, ਉਹ ਵਧੀਆ ਨੇ ਜੀ।
ਜੀ। ਅੱਛਾ, ਹੁਣ ਤੁਸੀਂ ਕੰਮ ਸ਼ੁਰੂ ਕੀਤਾ ਹੈ, ਆਪਣੇ ਕੋਲ ਕੀ ਕੁਛ ਹੈ? ਮਤਲਬ ਤੁਸੀਂ ਕਿਹਾ ਕੁਲਚੇ ਨੇ, ਕੁਆਲਿਟੀ ਲਈ ਕੀ ਕੁਛ, ਕਿਹਨਾਂ ਗੱਲਾਂ ਦਾ ਧਿਆਨ ਰੱਖਦੇ ਹੋ?
ਆਪਾਂ ਡਿਲੀਸ਼ੀਅਸ ਦਾ ਮੱਖਣ ਵਰਤੀਦਾ ਜੀ, ਸੋਇਆ ਪਨੀਰ ਵਰਤੀਦਾ ਹਜੇ, ਕਿਉਂਕਿ ਆਪਾਂ ਸਟਾਰਟ ਕੀਤਾ ਹੈ ਜੀ।
ਜੀ। ਜੀ।
ਅਤੇ ਬਾਕੀ ਕਾਲੇ ਛੋਲੇ ਨੇ, ਉਹ ਰੱਖੀਦੇ ਆ ਜਾਂ ਚਿੱਟੇ ਛੋਲੇ ਵਿੱਚ ਪਾਈਦੇ ਆ।
ਜੀ।
ਹਾਂਜੀ।
ਤੇ ਅੱਛਾ, ਪਰਮਾਤਮਾ ਤੇ ਯਕੀਨ ਹੈ ਵੀ ਜੇ ਕਿਰਪਾ ਹੋਈ ਤਾਂ ਇਹ ਕੰਮ ਬਹੁਤ ਵਧੀਆ ਚੱਲੇਗਾ?
ਹਾਂਜੀ, ਯਕੀਨ ਹੈ ਜੀ, ਕਿਉਂਕਿ ਆਪਾਂ ਜਿਹੜੇ ਮਿਹਨਤ ਕਰਨ ਵਾਲੇ ਨੇ ਉਹ ਕਿਤੇ ਵੀ ਚਲੇ ਜਾਣ, ਕੋਈ ਵੀ ਕੰਮ ਸਟਾਰਟ ਕਰ ਲੈਣ, ਕਿਉਂਕਿ ਇੱਕ ਨਾ ਇੱਕ ਦਿਨ ਦਾ ਫਲ ਮਿਹਨਤ ਦਾ ਜ਼ਰੂਰ ਮਿਲਦਾ ਹੈ ਜੀ।
ਜੀ। ਜੀ।
ਹਾਂਜੀ, ਇਸ ਕਰਕੇ ਚਲੋ ਸਟਾਰਟ ਕਰਿਆ ਜੀ, ਕਿਉਂਕਿ ਕੋਈ ਵੀ ਕੰਮ ਹੈ ਉਹਨੂੰ ਚੱਲਣ ਵਾਸਤੇ ਸਾਲ 6 ਮਹੀਨੇ ਟਾਈਮ ਤਾਂ ਲੱਗਦਾ ਹੀ ਹੈ ਜੀ।
ਜੀ।
ਆਪਾਂ ਤਾਂ ਹਜੇ 3 ਮਹੀਨੇ ਹੋਏ ਆ ਜੀ।
ਅੱਛਾ ਦਵਿੰਦਰ ਜੀ, ਮੰਨ ਲਓ ਜੇ ਕਿਸੇ ਨੇ ਆਉਣਾ ਹੈ ਤੁਹਾਡੇ ਕੋਲੇ, ਕਿੱਥੇ ਖੜੇ ਹੁੰਦੇ ਹੋ, ਕਿੱਥੇ ਆਈਏ?
ਅਸੀਂ ਜੀ ਇੱਥੇ ਮਿੰਨੀ ਬਾਈਪਾਸ ਹੈ, ਪਟਿਆਲਾ ਆਪਣਾ ਇੱਥੇ ਤੇ ਸਰਹੰਦ ਰੋਡ ਤੇ ਭਾਦਸੋਂ ਰੋਡ ਦਾ, ਇੱਥੇ ਆ ਸਕਦੇ ਜੀ।
ਜੀ। ਜੀ। ਇੱਥੇ ਆ ਸਕਦੇ ਹੋ।
ਹਾਂਜੀ।
ਤੇ ਕੀ ਕੀਮਤ ਰੱਖੀ ਹੈ ਤੁਸੀਂ ਕੁਲਚਿਆਂ ਦੀ?
ਉਹੀ ਜੋ ਮਾਰਕੀਟ ਦੇ ਵਿੱਚ ਹੈ ਜੀ, 20 ਰੁਪਏ ਜੀ।
20 ਰੁਪਏ ਦਾ kulcha.
ਹਾਂਜੀ, ਕਿਉਂਕਿ ਜਿੱਥੇ ਵੀ ਆਪਾਂ ਜਾਵਾਂਗੇ ਜਿਹੜਾ ਨਾਰਮਲ ਛੋਟਾ ਸਾਈਜ਼ ਹੈ ਉਹ 20 ਰੁਪਏ ਦਾ ਹੈ ਜੀ। ਵੱਡੇ ਸਾਈਜ਼ ਵੀ ਹੈਗੇ ਆ, ਉਹ ਜਿਸ ਤਰ੍ਹਾਂ ਦੀ ਅਗਲੀ ਦੀ ਕੁਆਲਿਟੀ ਹੈ, ਕੋਈ 40 ਰੁਪਏ ਦਾ ਵੀ ਹੈ, 50 ਦਾ ਵੀ ਹੈ।
ਜੀ। ਜੀ।
ਪਰ ਆਪਾਂ ਜੋ ਜਿਸ ਤਰ੍ਹਾਂ ਦੇ ਮੰਨ ਲਓ ਏਰੀਆ ਇੱਥੇ 20 ਵਾਲੇ ਰੇਟ ਹੈ ਜੀ, ਆਪਾਂ 20 ਰੇਟ ਰੱਖਿਆ ਹੋਇਆ ਜੀ।
ਜੀ। ਦਵਿੰਦਰ ਜੀ, ਬਹੁਤ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ ਤੇ ਉਮੀਦ ਕਰਦੇ ਹਾਂ ਵੀ ਜਿਹੜੇ ਸਾਡੇ ਦਰਸ਼ਕ ਨੇ ਜਿਨ੍ਹਾਂ ਨੇ ਵੇਖਿਆ, ਤੇ ਦਰਸ਼ਕੋ ਤੁਹਾਨੂੰ ਵੀ ਅਪੀਲ ਹੈ, ਸਾਡੀ ਖਾਸ ਅਪੀਲ ਹੈ ਵੀ ਦੇਖੋ, ਇੱਕ ਸਿੰਘ ਸਾਹਿਬ ਨੇ ਜਿਨ੍ਹਾਂ ਨੇ ਕੁਆਲਿਟੀ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਚੰਗੇ ਖਾਣੇ ਦੀ ਗੱਲ ਕੀਤੀ ਹੈ, ਤੁਹਾਡੇ ਬੱਚਿਆਂ ਦੀ ਸਿਹਤ ਦੀ ਗੱਲ ਕੀਤੀ ਹੈ ਔਰ ਸਾਫ਼ ਸਫਾਈ ਦੇ ਨਾਲ ਮਿਹਨਤਕਸ਼ ਬਣ ਕੇ ਮਿਹਨਤ ਕਰਨ ਲੱਗੇ ਹੋਏ ਨੇ, ਪਰਮਾਤਮਾ ਤੇ ਯਕੀਨ ਰੱਖਿਆ ਹੋਇਆ ਹੈ। ਔਰ ਇਸ ਤੋਂ ਜ਼ਿਆਦਾ ਹੌਸਲਾ ਸਾਨੂੰ ਕੀ ਚਾਹੀਦਾ ਹੈ? ਜੇ ਅਸੀਂ ਸਮਾਜ ਤੋਂ ਕੁਝ ਸਿੱਖਣਾ ਹੀ ਹੈ ਤਾਂ ਸਾਨੂੰ ਸਿੰਘ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਇਹਨਾਂ ਕੋਲੇ ਆਈਏ ਤਾਂ ਕਿ ਇਹਨਾਂ ਦਾ ਹੌਸਲਾ ਦੁੱਗਣਾ ਕਰ ਸਕੀਏ। ਇਹਨਾਂ ਦਾ ਹੌਸਲਾ ਦੁੱਗਣਾ ਹੋਵੇਗਾ ਤਾਂ ਸ਼ਾਇਦ ਸਮਾਜ ਨੂੰ ਇੱਕ ਬਿਹਤਰ ਪਾਠੀ ਸਿੰਘ ਤੇ ਇੱਕ ਬਿਹਤਰ ਇਨਸਾਨ ਗਵਾਚੇਗਾ ਨਹੀਂ, ਬਲਕਿ ਹੋਰ ਮਿਲੇਗਾ। ਸੋ ਦੋਸਤੋ, ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਦਾ ਹੌਸਲੇ ਦਾ ਇਹ ਐਪੀਸੋਡ, ਸਾਨੂੰ ਜ਼ਰੂਰ ਦੱਸਣਾ। ਜਲਦ ਹਾਜ਼ਰ ਹੋਵਾਂਗੇ ਇੱਕ ਨਵੇਂ ਹੌਸਲੇ ਨਾਲ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।